ਲੈ ਜੋ ਮਸ਼ੀਨ ਦੀ ਮੋੜ ਕੇ ਆਪਣੀ ਬੈਨ ਹੋ ਗਿਆ ਕੰਮ ਪੁਝਾ ਲਈ ਲੋਕਾਂ ਨੇ ਆ ਕੋਈ ਫਾਇਬ ਡੇਢ ਘੰਟਾ ਕੱਢ ਰਗਾ ਡੇਢ ਘੰਟਾ ਆ ਫੋਨ ਆਇਆ ਤਾਂ ਹੋੜ ਆਈ ਆ ਕੱਢੋ ਘੜੇ ਡੇਢ ਡੰਡਾ ਹੋ ਗਿਆ ਗਲਤੀ ਨੂੰ ਕੋਈ ਨਹੀਂ ਕਰਦਾ ਗੱਡੀਆਂ ਹੋਣ ਆਈਆਂ ਕੋਈ ਕੁਝ ਨਹੀਂ ਕਿੰਨੇ ਕੁ ਵੇਗ ਦੀ ਅੱਟ ਲੱਗਦੀ ਇਹਨੂੰ ਫੇਰ ਘੰਟਾ ਹੋ ਗਿਆ ਤੇਰੀ ਗੁਲ ਭਾਈ ਲੱਗੀ ਨੂੰ ਤੇ ਭਾਈ ਕਿੱਥੋਂ ਤੁਹਾਡੇ ਹਿਸਾਬ ਨਾਲ ਕਿੱਥੋਂ ਅੱਗੇ ਤੁਰਦੀ ਆ ਰਹੀ ਏ ਪਿੱਛੋਂ ਚੱਲੂ ਹੋਈ ਆ ਘੱਟ ਬੱਟ 3 ਕਿਲੋਮੀਟਰ ਤੋਂ ਪ੍ਰਸ਼ਾਸਨ ਦਾ ਕੀ ਤੇ ਜੋਗਦਾਨ ਮਿਲਦੇ ਇਥੇ ਗਵਾਨ ਵਾਲੇ ਗੇਟ ਤੋਂ ਚੱਲੂ ਹੋ ਗਏ ਇੱਥੇ ਲੋਕਾਂ ਨੇ ਆਪ ਹੀ ਭਜਾਈ ਆ ਫਾਇਰ ਬ੍ਰਿਗੇਡ ਹੁਣ ਆਈ ਹੈ ਜਦੋਂ ਅੱਗ ਬੁੱਝ ਗਈ ਹੈ ਸਾਰੀ ਜਦੋਂ ਪ੍ਰਾਲੀ ਨੂੰ ਅੱਗ ਲੱਗਦੀ ਆ ਉਦੋਂ ਸੈਟਲਾਈਟ ਕੰਮ ਕਰਦੇ ਹੁਣ ਇੱਥੇ ਫਾਇਰ ਬ੍ਰਿਗੇਡ ਵੀ ਆ ਗਈ ਹੈ ਜਿੱਦਾਂ ਅੱਗ ਹੈ ਨੀਰ ਦੀ ਗਈ ਗੱਡੀ ਸਰਕਾਰ ਨੂੰ ਚਾਹੀਦਾ ਨਾ ਜਦੋਂ ਪ੍ਰਾਲੀ ਨੂੰ ਅੱਗ ਲਾਉਂਦੇ ਨੇ ਉਦੋਂ ਝਟ ਆ ਜਾਂਦੇ ਨੇ ਹੁਣ ਕਣਕ ਨੂੰ ਅੱਗ ਲੱਗੀ ਡੇਢ ਘੰਟਾ ਹੋ ਗਿਆ ਕੋਈ ਪ੍ਰਸ਼ਾਸਨ ਦਾ ਅਫਸਰ ਨਹੀਂ ਆਇਆ ਉਹ ਤਾਂ ਸਾਰੇ ਮੇਰੇ ਲੋਕਾਂ ਨੇ ਆਪਣੇ ਮਿਲ ਕੇ ਸਹਿਯੋਗ ਨਾਲ ਸਾਰੀ ਅੱਗ ਬੁਝਾਈ ਆ ਬਾਕੀ ਸਰਕਾਰ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਤੇ ਇਹੀ ਅੱਗ ਬੁਝਾ ਲਈਏ ਜਾਂ ਲੋਕਾਂ ਕੋ ਸੂਸਤ ਕਿੰਨੇ 1.3 ਸਰਟੀਫਿਕੇਟ ਇਹ ਫਟੋਗਾ 300 ਤੋਂ ਫਟੋਗਾ 3-400 ਕਿਲੇ ਦੇ ਕਰੀਬ ਆ ਕੇ ਜਿਹੜੀ ਇਹ ਸੜ ਕੇ ਲੱਗੀ ਸਾਰੀ ਖੜੀ ਕਣ ਕਾ ਜਿੰਨੀ ਕਣਕ ਸਾਰੀ ਖੜੀ ਇੱਕ ਨਹੀਂ ਵੱਡੀ ਵਿੱਚੋਂ ਆ ਜੀ ਸਾਰੀ ਸੜ ਕੇ ਸਵਾਹ ਕੋਈ ਇਹਦਾ ਵੀਡੀਓ ਮੈਂ ਬਣਾਇਆ ਮੈਂ ਵੀਡੀਓ ਆਈਆਂ ਫਰੇਟ ਦੇ ਨਾਲ ਬਣਾਉਣ ਵਾਲੇ ਕਿੱਥੇ ਨੇ ਸਾਰੇ ਲੋਕਾਂ ਨੇ ਨੇ ਸੁਣਿਆ ਅੱਗ ਦਾ ਜਿਹਨੇ ਜਿਹਨੇ ਸੁਣਿਆ ਜਿਹੜਾ ਕੋ ਸਾਂਤਾਂ ਆਈਂਦੇ ਬੁਝ ਪਿਆ ਗਿਆ ਉਹ ਲੈ ਕੇ ਅੱਗ ਲਾ ਕੇ ਪਾਉਂਗਾ पर फायर ब्रिगेड दी गड्डी नहीं गे कोई मतलब की कह के फोन की था डेढ़ दो घंटे तक कोई नहीं आया एथे ਲੋਕਾਂ ਨੇ ਆਪਣੇ ਆਪ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਪਿੰਡ ਵਾਲਾ ਲੋਕ ਹੈ ਇਹ ਜਿਹੜੀ ਅੱਗ ਲੱਗੀ ਇਹਦਾ ਕੀ ਕਾਰਨ ਤੁਹਾਨੂੰ ਕਿਦਾਂ ਲੱਗਦਾ ਕਾਰਨ ਤਾਂ ਨਹੀਂ ਜੀ ਪਤਾ ਕੀ ਹੈ ਵੀ ਹਵਾ ਨਾਲ ਫੈਲ ਬਹੁਤ ਗਈ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵੀ ਕਾਫੀ ਦੂਰ ਹਟਾਣੇ ਪਏ ਤੋਂ ਤੁਰ ਹੀ ਤੇ ਇਥੇ ਕਾਲਾ ਨੌਰ ਤੱਕ ਪਹੁੰਚ ਗਈ ਹੈ ਤੇ ਅਜੇ ਤੱਕ ਫਾਇਰ ਬ੍ਰਿਗੇਡ ਦੇ ਇਥੇ ਕੋਈ ਰੇਸਬ੍ਰਿਗਡ ਨਹੀਂ ਆਇਆ ਸਰਪ੍ਰੀਤ ਦੀ ਗੱਡੀ ਕੋਈ ਨਹੀਂ ਨਹੀਂ ਅਜੇ ਤੱਕ ਕੋਈ ਨਹੀਂ ਇਥੇ ਆਈ ਜੀ ਕਿ ਵੀ ਤੁਸੀਂ ਦੇਖਦੇ ਹੋ ਜਦੋਂ ਮਤਲਬ ਕਿ ਪਰਾਲੀ ਨੂੰ ਤੁਸੀਂ ਅੱਗ ਲਾਉਂਦੇ ਹੋ ਉਸ ਵੇਲੇ ਪ੍ਰਸ਼ਾਸਨ ਪਹੁੰਚਦਾ ਜੰਦਾ ਤਾਂ 18 ਤੋਂ ਜਿਹੜੀ ਅੱਗ ਲੱਗੀ ਹੈ ਉਹ ਇਹਦੀ ਪਰਾਲੀ ਨੂੰ ਅੱਗ ਲਾਉਣ ਦੇ ਕਿਸਾਨ ਤੇ ਉਸੇ ਵੇਲੇ ਸੈਟਲਾਈਟ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇੱਥੇ ਹੁਣੇ ਘੰਟੇ ਤੋਂ ਵੱਧ ਹੋ ਗਿਆ ਇੱਥੇ ਅੱਗ ਲੱਗੀ ਨੂੰ ਤੇ ਅਜੇ ਤੱਕ ਕੋਈ ਨਹੀਂ ਪਹੁੰਚਿਆ ਜੀ ਸਾਡੇ ਤੋਂ ਮੈਂ ਕਿੰਨੀ ਕਿ ਮਤਲਬ ਕਿਥੋਂ ਅੱਗ ਸਟਾਰਟ ਹੋਈ ਇਹ ਨਹੀਂ ਚੱਲਦੀ ਆ ਰਹੀ ਕਰ ਪਿੰਡਾਂ ਤੋਂ ਇਹ ਜੀ ਮੇਰੀ ਜਾਣਕਾਰੀ ਵਿੱਚ ਤੇ ਰਿਆਣੀ ਪਿੰਡ ਤੋਂ ਆਈ ਹੈ ਤੇ ਤੋਂ ਕਲਾਂ ਨੌਰ ਤੱਕ ਇਹ 3-4 ਕਿਲੋਮੀਟਰ ਦਾ ਫੈਲਦਾ ਹੈ ਅੱਗ ਉਪਰ ਹੋ ਸਕਦਾ ਪਿਛੋਂ ਹੋਏ ਉਹਦੇ ਬਾਰੇ ਕੋਈ ਸਟੀਕ ਜਾਣ ਕਿਸਾਨਾਂ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ ਤੇ ਲਗਭਗ 400 ਏਕੜ ਦੇ ਕਰੀਬ ਜਿਹੜਾ ਕੁਦਰਤੀ ਜਿਹੜੀ ਅੱਗ ਲੱਗੀ ਹੈ ਉਹਦੇ ਨਾਲ ਬਹੁਤ ਵੱਡਾ ਜਿੰਮੇਦਾਰਾਂ ਤੇ ਜਿਹੜਾ ਨੁਕਸਾਨ ਹੋਇਆ ਤਾਂ ਕੁਝ ਪਰਾਲੀ ਕੱਟੀ ਜੀਗੀ ਜਾਂ ਇਹਨਾਂ ਜਿੰਮੇਦਾਰਾਂ ਦੇ ਬਾਇਲਰ ਵਗੈਰਾ ਵਿੱਚ ਸੀ ਉਹ ਵੀ ਸੜ ਗਏ ਨੇ ਕੁਝ ਟਰਾਲੇ ਵਗੈਰਾ ਵੀ ਸੜ ਗਏ ਬਹੁਤ ਜਿਹੜਾ ਵਾ ਮਾਲੀ ਨੁਕਸਾਨ ਹੋਇਆ ਚਰੋਗਾਨੀ ਜਿਹੜਾ ਵਾ ਉਹ ਤਾਂ ਬਚਾਅ ਹੋ ਗਿਆ ਪਰ ਇਹਨਾਂ ਦੀ ਮੈਂ ਕਹਿ ਦਿੰਦਾ ਵਾ ਸਰਬਾਬ ਨੂੰ ਕਿ ਇਹਨਾਂ ਦੀ ਕਰਾਉਂਟਰ ਟੋੜੀ ਕਰਾਓ ਇੱਕ ਸਰ ਕਿਸਾਨਾਂ ਵਾਲਾ ਰੋਸ ਪੜਿਆ ਆ ਜੇ 2 ਘੰਟੇ ਬਾਅਦ ਹੋ ਗਏ ਫੋਨ ਕਰਤੀ ਫਾਇਰ ਬ੍ਰਿਗੇਡ ਨੂੰ ਪਰ ਪਹੁੰਚੀ ਨਹੀਂ ਜੀ ਬਿਲਕੁਲ ਕੋ ਫਾਇਰ ਬ੍ਰਿਗੇਡ ਦਾ ਡੇਰਾ ਬਾਬਾ ਨਾਨਕ ਤੋਂ ਗੁਰਦਾਰਸਪੁਰ ਤੋਂ ਕਾਲੇ ਤੋਂ ਚੱਲ ਕੇ ਆਉਣੇ ਨੇ ਜਿਸ ਵੇਲੇ ਫੋਨ ਹੋਇਆ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ ਸਭ ਤੋਂ ਪਹਿਲਾਂ ਆਣ ਕੇ ਉਹਨੇ ਕੰਟਰੋਲ ਕੀਤਾ ਤਾਂ ਮੈਂ ਥੋੜਾ ਲੇਟ ਆਇਆ ਮੈਨੂੰ ਜੋ ਤਸੀਦਹਾ ਸਾਹਿਬ ਨੇ ਦੱਸਿਆ ਮੇਰੇ ਨਾਲ ਖੜੇ ਨੇ ਉਹ ਕਹਿੰਦੇ ਕਿ ਮੇਨ ਪ੍ਰੋਬਲਮ ਜਿਹੜਾ ਕੰਟਰੋਲ ਆ ਉਸ ਗੱਡੀ ਡੇਰਾ ਬਾਬਾ ਨਾਨਕ ਕਾਫੀ ਹੱਦ ਤੱਕ ਉਹ ਨਹੀਂ ਕੰਟਰੋਲ ਕਰ ਲਿਆ ਤੇ ਫਾਇਰ ਬ੍ਰਿਗੇਡ ਦੀ ਡੇਰਾ ਬਾਬਾ ਨਾਨਕ ਦੇ 24 ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਕੋਟੀ ਜਦੋਂ ਤੇ ਖੜੀ ਲਿੰਦੀ ਹੈ ਪਟਾਲੇ ਵੀ ਕੋਰੀਡੋਰ ਦਾ ਸਾਰੀਆਂ ਗੱਡੀਆਂ ਪ੍ਰੋਪਰ ਤੌਰ ਤੇ ਪਣਕ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਪੂਰੀਆਂ ਪਾਣੀ ਨਾਲ ਭਰ ਕੇ ਰੱਖੀਆਂ ਖੜਾ ਰੀਆਂ ਹੁੰਦੀਆਂ ਵੀ ਸਾਰੇ ਜ਼ਿਲ੍ਹੇ ਦਾ ਕੰਟਰੋਲ ਕਰਨਾ ਕੋਈ ਕਲਾ ਨੌਰ ਦਾ ਕਲਾ ਨਹੀਂ ਜਾਂ ਡੇਰਾ ਬਾਬਾ ਨਾਨਕ ਦਾ ਨਹੀਂ ਸਾਰਾ ਜ਼ਿਲ੍ਹਾ ਜਿਹੜਾ ਉਹੀ ਪ੍ਰਸ਼ਾਸਨ ਦੇ ਦੇਖਣਾ ਔਰ ਕਿਤੇ ਵੀ ਇਹੋ ਜੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉੱਥੇ ਫਾਇਰ ਕਿਟ ਹੈ ਔਰ ਪੂਰਾ ਪ੍ਰਸ਼ਾਸਨ ਪੁਲਸ ਸਭ ਪ੍ਰਸ਼ਾਸਨ ਆਰਮੀ ਵਾਲੇ ਸਾਡੇ ਵੀਰ ਉਹ ਜਾਂ ਸਿਵਲਤਾ ਪ੍ਰਸ਼ਾਸਨ ਸਾਰਾ ਇੱਥੇ ਮੌਕੇ ਤੇ ਜਿਹੜਾ ਹਾਜ਼ਰ ਆ। ਅਸਾਨਨਾ ਨੇ ਜਿਹੜੇ ਮੇਨ ਕੈਜ ਉੱਤੇ ਸੈਲਰ ਲੱਗੇ ਨੇ ਸੈਲਰ ਤੋਂ ਜਿਹੜੀ 24 ਘੰਟੇ ਵਾਲੀ ਲਾਈਟ ਚੱਲਦੀ ਹੈ ਇਹਨਾਂ ਨੂੰ ਖਰਚਾ ਇਹੀ ਹੈ ਕਿ ਉੱਥੇ 24 ਘੰਟੇ ਲਾਈਟ ਜਾਣ ਨਾਲ ਉੱਥੇ ਸਪਾਰਕ ਹੋਇਆ। ਉਹ ਆਪਾਂ ਪਤਾ ਕਰਾਂਗੇ ਜੇ ਉਹਨਾਂ ਸਪਲਾਈ ਦਿੱਤੀ ਹੋਈ ਆਹ ਉਹ ਤੇ ਜਿਹੜੀ ਬੰਦੀ ਕਾਰਵਾਈ ਜਰੂਰ ਕਰਾਵਾਂਗੇ ਗਰਦੋਸ਼ੀਆਂ ਕਰਾ ਕੇ ਮੌਜੂਦਤਾ ਜਾਏਗਾ ਜੀ ਬਿਲਕੁਲ ਦਿੱਤਾ ਜਾਊਗਾ ਜੀ ਇਹ ਕੋਈ 12 ਕੋਈ ਨਾਕ ਲੱਗੀ ਨਹੀਂ ਇਹ ਹੀ ਕਿ ਜਦ ਆ ਪੇਂਡਾ ਕੋਈ 500 ਕੋਲ ਪਹੁੰਚਣਾ ਫੋਨ ਕੀਤਾ ਕਿ ਇਹਦੇ ਵੀ ਇਦਾਂ ਅਗ ਲੱਗ ਜਾਏ ਜੀ ਤੇ ਉਸੇ ਵੇਲੇ ਹੀ ਇੱਥੇ ਆ ਗਏ ਆ ਜੀ ਅੱਗ ਦੇ ਉੱਤੇ ਕੰਮ ਪਾਉਂਦਾ ਕੋਈ ਕਰਨੇ ਨਹੀਂ ਬਹੁਤ ਜ਼ਿਆਦਾ ਤੇਜ਼ ਹਨੇਰੀ ਜਿੱਦ ਕਰਕੇ ਆ ਗਏ ਹਾਂ ਲੋ ਸਾਈਦਾ ਤਾਂ ਲੱਗੀ ਪਤਾ ਨਹੀਂ ਤੇ ਸਾਡੀ ਕਿੰਨੀ ਕਿ 1.50 50 ਏਕੜ 50 ਏਕੜ ਹੋਰ ਕਿੰਨੀ ਸੌਣਾ ਜੀ ਬਿਲਕੁਲ ਪੂਸ਼ ਹੈ ਕਿੰਨੇ ਕੇ ਪੈ ਰਗਾ ਇਹ ਬੱਦ ਕਿੱਡਾ ਸ਼ਾਮ ਪਈ ਆ 15 ਲੱਖ ਰੱਖਦਾ ਤੇ 10 ਲੱਖ ਦੀ ਪਰਾਲੀ ਕਿਹ ਟ੍ਰਾਲਾ ਸੀਗਾ ਸਾਰਾ ਕੋ ਸੜਕ ਸੁਹਾ ਹੋ ਗਿਆ ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਸਾਥ ਸਤ ਨਹੀਂ ਕਰਦਾ ਉਸ ਪਰ ਵੀ ਬਕਾਇਦਾ ਮੈਂ ਆਪਣੇ ਮਾਰਕੀਟ ਕਮੇਟੀ ਦੇ ਆਰਥਿਕਾਂ ਦੇ ਗਰੁੱਪ ਦੇ ਵਿੱਚ ਮੈਸੇਜ ਆਇਆ ਕੇ ਸਾਰੇ ਵੀ ਸਾਨੂੰ ਸਹਿਯੋਗ ਕਰਨ ਅੱਗ ਬੁਝਾਉਣ ਦੇ ਵਿੱਚ ਦੇਖੋ ਜੋ ਉਪਰਾਲਾ ਸਾਡਾ ਵਾ ਕਰ ਸਕਦੇ ਆ ਜਿਹੜੀ ਕੁਦਰਤ ਦੀ ਵੇਖੋ ਗੱਲ ਸਮਾਂ ਮੈਂ ਮੰਨਣਾ ਤੁਹਾਡੇ ਨੂੰ ਹੁਣ ਗਦਾਸਪੁਰੋਂ ਗੱਡੀ ਨਾਲ ਚੱਲ ਕੇ ਆਉਣਾ ਜਦੋਂ ਆਪਾਂ ਦੱਸਣਾ ਕੋਈ 5-10 ਮਿੰਟ ਕਈ ਵਾਰੀ ਤਿਆਰੀ ਕਰਦਿਆਂ ਲੱਗ ਜਾਂਦੇ ਨੇ ਕਿਸੇ ਵੇਲੇ ਡਰਾਈਵਰ ਗੱਡੀ ਦੇ ਜਿਹੜੇ ਨੇ ਰੋਟੀ ਖਾਣ ਕੇ ਸਮਾਂ ਲੈਜ ਟਾਈਮ ਦਾ ਕਿਸੇ ਵੇਲੇ ਕੋਈ ਕਿਸੇ ਨੂੰ ਪਤਾ ਨਹੀਂ ਕਿ ਕੋਈ ਦੁਰਘਟਨਾ ਹੋ ਸਕਦੀ ਆ ਬਿਲਕੁਲ ਚਾਹੀਦੀ ਹੈ ਜੀ ਇਸੀ ਸਰਕਾਰ ਨੂੰ ਅਪੀਲ ਵੀ ਕੀਤੀ ਆ ਕਈ ਕਾਰਨਾ ਕਰਕੇ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਤੇ ਜਿਹੜੀਆਂ ਨੇ ਗੱਡੀਆਂ ਕਈ ਡੇਰਾ ਬਾਬਾ ਨਾਨਕ ਵੀ ਹੈ ਗਈਆਂ ਪਿੱਛੇ ਚੱਲੇ ਗਈਆਂ ਤੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਉਹਨਾਂ ਨੂੰ ਆਪਾਂ ਇੱਥੇ ਲਈ ਆ ਪਰ ਸਮਾਂ ਜਿਹੜਾ ਚਾਹੀਦਾ ਪਰ ਇਸ ਤਰ੍ਹਾਂ ਘਟਣਾ ਪਤਾ ਨਹੀਂ ਜੀ ਕਿ ਇਹ ਇਸ ਮੌਕੇ ਤੇ ਹੋ ਸਕਦੀ ਆ ਫੇਰ ਵੀ ਸਾਡਾ ਪ੍ਰਸ਼ਾਸਨ ਦਾ ਪ੍ਰਬੰਧ ਉਹ ਪਿਛੇ ਨੂੰ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ ਸਾਡੀਆਂ ਗੱਡੀਆਂ ਫਾਈਬਰ ਗੇਟ ਦੀਆਂ ਪਹੁੰਚ ਚੁੱਕੀਆਂ ਹਨ ਫਾਈਬਰ ਗੇਟ ਦਾ ਕਿਸਾਨਾ ਉਹ ਆਪ ਡਰਮ ਲੈ ਆ ਕੇ ਪਾਣੀ ਦੇ ਆਪ ਬੁਝਾਈ ਜਾ ਰਹੀ ਆ ਅਸੀਂ ਅਪੀਲ ਕੀਤੀ ਆ ਜੀ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਇਥੇ ਸਹਿਯੋਗ ਕਰੋ ਕਿ ਇੱਕ ਕਿਸਾਨ ਇਹ ਇੱਕ ਕਿਸਾਨ ਦੀ ਕਲਕਨੀ ਆ ਸਾਡੀ ਸਾਰਿਆਂ ਦੀ ਪਰ ਕਿਸਾਨ ਵੀ ਕਹਿ ਰਹੇ ਜਿਹੜੇ ਪ੍ਰਾਣੀ ਨੂੰ ਅੱਗ ਲੱਗੇ ਉਸ ਨੂੰ ਸੈਟਲਾਈਟ ਤੋਂ ਚੁੱਕ ਲੈਣ ਦੇ ਹੁਣ ਕੋਈ ਆ ਰਹੀ ਪਰ ਦੇਖੋ ਬੇਨਤੀ ਇਹ ਆ ਕਿ ਜਿਸ ਵੇਲੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਪਤਾ ਲੱਗਿਆ ਜਾਂ ਸੈਟਲਾਈਟ ਰਾਈਨ ਲੱਗ ਗਿਆ ਜਾਂ ਕਿਸੇ ਨੇ ਮੈਸੇਜ ਲਾਇਆ ਸਰਕਾਰ ਪੂਰੇ ਐਕਸ਼ਨ ਦੇ ਵਿੱਚ ਆ ਪਿਛਲੀ ਪਹਿਲੇ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ ਗੱਡੀਆਂ ਪਹੁੰਚ ਚੁੱਕੀਆਂ ਆ ਬਾਰਗਰ ਗਿੜਦ